ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਸੰਗਤ, ਤੁਹਾਨੂੰ ਇੱਕ ਜ਼ਰੂਰੀ ਬੇਨਤੀ ਤੇ ਇੱਕ ਖੁਸ਼ਖਬਰੀ ਦੱਸਣ ਲੱਗੇ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਕੰਮ ਹੁਣ ਸਿੰਘੋ ਐਂ ਲੋਟ ਆਏਗਾ, ਜਿਸ ਤਰ੍ਹਾਂ ਹਿੰਦ ਹਕੂਮਤ ਸਿੱਖ ਕੌਮ ਨੂੰ ਸਿੱਧੇ ਚੈਲੰਜ ਕਰ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿ ਇਸ ਨੂੰ ਸਹੁੰ ਨਹੀਂ ਅਸੀਂ ਚੁੱਕਣ ਦੇਵਾਂਗੇ। ਕੋਈ ਕਹਿੰਦਾ ਅਸੀਂ ਪਾਰਲੀਮੈਂਟ ਘੇਰਾਂਗੇ, ਕੋਈ ਕਹਿੰਦਾ ਅਸੀਂ ਧਰਨੇ ਲਾਵਾਂਗੇ, ਕੋਈ ਕਹਿੰਦਾ ਕੁਛ ਬੋਲਦਾ, ਕੋਈ ਕੁਛ ਬੋਲਦਾ। ਪਰ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੇ ਤੇ ਖਡੂਰ ਵਾਸੀਆਂ ਨੇ ਇਤਿਹਾਸਕ ਜਿੱਤ ਜਿਹੜੀ ਹਾਸਲ ਕਰਵਾ ਦਿੱਤੀ ਤੇ ਉਧਰੋਂ ਫਰੀਦਕੋਟ ਵਾਸੀਆਂ ਨੇ। ਤੇ ਹੁਣ ਉਸ ਤੋਂ ਬਾਅਦ ਭਾਈ ਜਿਹੜਾ ਪ੍ਰਧਾਨ ਮੰਤਰੀ ਬਾਜੇਕਾ ਜਿਹੜਾ ਭਗਵੰਤ ਸਿੰਘ ਆ, ਉਹ ਵੀ ਜਿਹੜਾ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਉਹਨਾਂ ਵੱਲੋਂ, ਉਹਨਾਂ ਦੇ ਪੁੱਤਰ ਵੱਲੋਂ ਪੋਸਟ ਪਾ ਕੇ, ਇੱਕ ਵੀਡੀਓ ਪਾ ਕੇ ਕਹੀ ਗਈ ਸੀ ਕਿ ਉਹ ਚੋਣ ਜਿਹੜੇ ਕਿ ਗਿੱਦੜਬਾਹਾ ਤੋਂ ਲੜਨਗੇ। ਹੁਣ ਇੱਕ ਹੋਰ ਸਿੰਘ ਨੇ ਐਲਾਨ ਕਰ ਦਿੱਤਾ। ਉਹ ਸਿੰਘ ਕੌਣ ਆ? ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਭਾਈ ਬਸੰਤ ਸਿੰਘ ਦੌਲਤਪੁਰ ਵਾਲਾ, ਜਿਹੜੇ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ। ਲਓ ਵੀ ਬਰਨਾਲਾ ਤੋਂ ਚੋਣ ਲੜਨ ਦਾ ਉਹਨਾਂ ਨੇ ਐਲਾਨ ਕਰ ਦਿੱਤਾ। ਤੁਹਾਨੂੰ ਦੁਬਾਰਾ ਦੱਸ ਦਿੰਦੇ ਆ ਕਿ ਭਾਈ ਬਸੰਤ ਸਿੰਘ ਦੌਲਤਪੁਰ ਵਾਲਾ, ਜੋ ਕਿ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਸਿੰਘ, ਇਹਨੇ ਵੀ ਜਿਹੜਾ ਚੋਣ ਲੜਨ ਦਾ ਜਿਹੜਾ ਬਰਨਾਲੇ ਤੋਂ ਐਲਾਨ ਕਰ ਦਿੱਤਾ ਤੇ ਉਧਰੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਗਿੱਦੜਬਾਹੇ ਤੋਂ ਐਲਾਨ ਕਰ ਦਿੱਤਾ। ਲਓ ਵੀ ਆਪਣੇ ਚਾਰ ਸਿੰਘ ਤਾਂ ਮੰਨ ਲਓ ਹੋ ਗਏ। ਮੈਂ ਹੁਣ ਬੇਨਤੀ ਕਰਦਾ ਹੱਥ ਬੰਨ੍ਹ ਕੇ ਸਾਰਿਆਂ ਨੂੰ ਕਿ ਅਕਾਲੀ ਦਲ ਵਾਲਿਆਂ ਨੂੰ, ਜਿੰਨੀਆਂ ਵੀ ਪਾਰਟੀਆਂ ਨੇ, ਅਕਾਲੀ ਦਲ ਹੋ ਗਿਆ, ਬਾਦਲ ਹੋ ਗਏ, ਚਾਹੇ ਅਕਾਲੀ ਦਲ ਬਾਗੀ ਧੜਾ ਹੋ ਗਿਆ, ਚਾਹੇ ਸਿਮਰਨਜੀਤ ਮਾਨ ਹੋ ਗਿਆ, ਚਾਹੇ ਕਾਹਨ ਸਿੰਘ ਵਾਲਾ ਹੋ ਗਿਆ, ਚਾਹੇ ਹੋਰ ਜਿੰਨੇ ਵੀ, ਚਾਹੇ ਵਡਾਲਾ ਹੋ ਗਿਆ, ਚਾਹੇ ਜਿੰਨੇ ਵੀ ਨੇ ਅਕਾਲੀ ਦਲ ਨੇ ਜਾਂ ਜਿੰਨੇ ਵੀ ਨੇ ਨੌਜਵਾਨ ਜਿਹੜੇ ਵੱਖ-ਵੱਖ ਪਾਰਟੀਆਂ ਜਾਂ ਜਥੇਬੰਦੀ ਧੜੇਬੰਦੀਆਂ ਚਲਾਉਂਦੇ ਨੇ, ਸਿੱਖ ਧਰਮ ਦੇ ਮੋਢੀ ਨੇ ਜਿਹੜੇ ਜਿੰਨੇ ਵੀ ਸਿੱਖ ਨੇ, ਤੇ ਸਾਰਿਆਂ ਨੂੰ ਇਹਨਾਂ ਸਿੰਘਾਂ ਦੀ ਸਪੋਰਟ ਕਰਨੀ ਬਣਦੀ ਆ। ਤੇ ਦੋ ਚਾਰ ਸਿੰਘ ਹੋਰ ਕੱਢ ਲਿਆਓ, ਜਿਹੜੀਆਂ ਕਿ ਚਾਰ ਪੰਜ ਸੀਟਾਂ ਬਚੀਆਂ ਨੇ, ਸਾਰਿਆਂ ਤੇ ਸਿੰਘ ਖੜ੍ਹੇ ਕਰ ਦਿਓ। ਹੁਣ ਕੰਮ ਐਂ ਲੋਟ ਆਊਗਾ। ਜੇਕਰ ਕਹਿੰਦੇ ਹੁੰਦੇ ਨਾ, ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ, ਫਿਰ ਟੇਢੀ ਕਰਨੀ ਪੈਂਦੀ ਆ। ਤੇ ਇਸ ਕਰਕੇ ਨੌਜਵਾਨਾਂ ਨੂੰ ਜਿਹੜਾ ਅੱਜ ਤੋਂ ਸੁਨੇਹੇ ਲਾ ਦਿਓ ਕਿ ਸਿੱਖ ਕੌਮ ਦਾ ਜਿਹੜਾ ਬੱਚਾ ਬੱਚਾ ਤੇ ਇੱਕ ਸਹੁੰ ਕਸਮ ਖਾ ਕੇ ਤੁਰਿਓ ਕਿ ਇਹਨਾਂ ਸਿੰਘਾਂ ਨੂੰ ਅਸੀਂ ਜੇਲ੍ਹੋਂ ਬਾਹਰ ਕਢਾਉਣਾ। ਜੇਕਰ ਇਹ ਜਿੱਤਦੇ ਨੇ, ਦੋ ਐਮਪੀ ਜਿੱਤ ਗਏ ਨੇ, ਇਹ ਵਿਧਾਇਕ ਜਿੱਤਣਗੇ, ਚਾਰ ਖੜ੍ਹੇ ਕਰ ਦਿਓ, ਚਾਰ ਵਿਧਾਇਕ ਹੋ ਗਏ ਤਾਂ ਸਮਝੋ ਤੁਹਾਡੀ ਜਿੱਤ ਯਕੀਨੀ ਆ। ਤੁਹਾਨੂੰ ਕੋਈ ਕਿੰਨੇ ਮਰਜ਼ੀ ਡਰਾਵੇ ਡਰਾ ਲੇ, ਦੇ ਲਏ, ਕਿੰਨੇ ਮਰਜ਼ੀ ਜਿਹੜੇ ਧਰਨੇ ਲਾ ਲੈਣ, ਜਿਹੜੇ ਹਿੰਦੂਵਾਦੀ ਕੁਝ ਕੁ ਲੋਕ ਨੇ ਮੁੱਠੀ ਭਰ, ਉਹ ਕਿੰਨੇ ਮਰਜ਼ੀ ਡਰਾਵੇ ਦੇ ਲੈਣ ਕਿ ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ, ਪਰ ਤੁਸੀਂ ਹੁਣ ਬਸੰਤ ਸਿੰਘ ਦੌਲਤਪੁਰੇ ਵਾਲਾ ਨੌਜਵਾਨ, ਇਸ ਨੇ ਬਰਨਾਲੇ ਤੋਂ ਜਿਹੜਾ ਹੈਗਾ ਗਾ ਤੇ ਇਹਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ। ਬਾਜੇਕੇ ਪ੍ਰਧਾਨ ਮੰਤਰੀ ਨੇ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿੱਦੜਬਾਹਾ ਤੋਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਫੈਲਾ ਦਿਓ ਸਾਰੀ ਕੌਮ, ਸਿੱਖ ਕੌਮ ਦਾ। ਇੱਕ ਗੱਲ ਐਤਕੀ ਚੇਤੇ ਰੱਖਿਓ, ਜਿਸ ਤਰ੍ਹਾਂ ਬਾਦਲ ਨੇ ਪਹਿਲਾਂ ਵਿਰੋਧ ਕੀਤਾ ਸੀ, ਜੇਕਰ ਐਤਕੀ ਕਿਸੇ ਵੀ ਪਾਰਟੀ ਨੇ ਵਿਰੋਧ ਕੀਤਾ ਸਿੰਘਾਂ ਦਾ, ਤਾਂ ਉਹਨਾਂ ਨੂੰ ਸਦਾ ਲਈ ਜਿਹੜਾ ਹੈਗਾ ਪੰਥ ਵਿੱਚੋਂ ਇੱਕ ਤਰ੍ਹਾਂ ਦਾ ਛੇਕਿਆ ਜਾਵੇ, ਮੂੰਹ ਨਾ ਕੋਈ ਸਿੱਖ ਲਾਵੇ ਜਿਹਦੀ ਜ਼ਮੀਰ ਜਾਗਦੀ ਆ। ਜਿਹਦੀ ਮਰੀ ਹੋਈ ਆ, ਉਹ ਕਿੱਧਰ ਮਰਜ਼ੀ ਤੁਰਿਆ ਫਿਰੇ, ਉਹਨੂੰ ਕੁਝ ਨਹੀਂ ਕਹਿਣਾ। ਜਿਨ੍ਹਾਂ ਜਿਨ੍ਹਾਂ ਨੇ ਸਿੱਖ ਕੌਮ ਲਈ ਅਣਖ ਦੇ ਉਧਰ ਅਣਖ ਖਾਤਰ, ਸਿੱਖ ਕੌਮ ਦੀ ਚੜ੍ਹਦੀ ਕਲਾ ਦੇ ਖਾਤਰ ਅਣਖ ਦੇ ਲਈ ਜੀਣਾ ਤੇ ਸਿੱਖ ਧਰਮ ਲਈ ਮਰਨਾ, ਇਹ ਸਿੱਖਿਆ ਗਾ। ਤੇ ਜੇਕਰ ਸਾਡੇ ਤੇ ਇੱਕ ਹਕੂਮਤ ਜਿਹੜੀਆਂ ਵਾਰ ਕਰਦੀਆਂ ਨੇ, ਤਾਂ ਸਾਨੂੰ ਵੀ ਹੁਣ ਚੁੱਪ ਨਹੀਂ ਬੈਠਣਾ ਪਵੇਗਾ ਤੇ ਸਾਨੂੰ ਵੀ ਹੁਣ ਹੋਕਾ ਦੇਣਾ ਪਵੇਗਾ। ਸਾਨੂੰ ਵੀ ਸੁੱਤੀ ਕੌਮ ਨੂੰ, ਜਿਸ ਤਰ੍ਹਾਂ ਬੇਸ਼ੱਕ ਬਹੁਤ ਕੌਮ ਐਤਕੀ ਜਾ ਚੁੱਕੀ ਆ, ਪਰ ਇਸ ਵਾਰ ਅਸੀਂ ਫੇਰ ਹੋਕਾ ਦਿੰਦੇ ਆ ਕਿ ਇਹਨਾਂ ਨੌਜਵਾਨਾਂ ਦਾ ਸਾਥ ਦਿਓ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗ ਜੇ, ਸੈਂਟਰ ਸਰਕਾਰ ਨੂੰ ਪਤਾ ਲੱਗ ਜੇ, ਸੂਬਾ ਸਰਕਾਰ ਨੂੰ ਪਤਾ ਲੱਗ ਜੇ। ਆ ਜਿਹੜੇ ਪੰਜ ਸੱਤ ਜਿਹੜੇ ਡਿਬਰੂ ਆ ਫਿਰਦੇ ਨੇ ਇੱਧਰ, ਸੰਡਾਲਾ ਸੰਡੂਲਾ ਕੀ ਆ, ਦੋ ਚਾਰ ਹੋਰ ਨੇ ਜਿਹੜੇ ਇੱਕਾ ਦੁੱਕਾ, ਤੇ ਸਾਰਿਆਂ ਦੇ ਮੂੰਹ ਬੰਦ ਇਸ ਤਰ੍ਹਾਂ ਹੀ ਹੋਣਗੇ। ਤੇ ਬਾਕੀ ਜਿਹੜੀਆਂ ਸੀਟਾਂ ਰਹਿੰਦੀਆਂ ਨੇ, ਜਿਮਨੀ ਚੋਣਾਂ ਜਲੰਧਰ ਹੋ ਗਈ ਤੇ ਇੱਕ ਦੋ ਸੀ ਜਿਹੜੀਆਂ ਜਿਮਨੀ ਚੋਣਾਂ ਹੋਰ ਨੇ ਜਿਹੜੀਆਂ, ਤੇ ਉੱਥੋਂ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਸਿੰਘਾਂ ਨੂੰ ਖੜ੍ਹੇ ਕਰੋ ਤੇ ਉਹਨਾਂ ਦੀ ਸਪੋਰਟ ਕਰੋ, ਤਾਂ ਜਾ ਕੇ ਜਿਹੜਾ ਇਹ ਲੋਟ ਆਊਗਾ ਕੰਮ। ਤੇ ਨਹੀਂ ਇਹਨਾਂ ਨੇ ਆਪ ਨੂੰ ਟਿਕਣ ਨਹੀਂ ਦੇਣਾ, ਸਿੱਖ ਕੌਮ ਨੂੰ ਟਿਕਣ ਨਹੀਂ ਦੇਣਾ। ਤੇ ਵਧੀਕੀਆਂ ਆਪਣੇ ਨਾਲ ਪਹਿਲਾਂ ਹੁੰਦੀਆਂ ਰਹੀਆਂ। ਜੇਕਰ ਵਧੀਕੀਆਂ ਦਾ ਤੁਸੀਂ ਹਿਸਾਬ ਕਿਤਾਬ ਲੈਣਾ ਤਾਂ ਤੁਸੀਂ ਵੋਟਾਂ ਵਿੱਚ ਖੜ੍ਹੇ ਹੋ, ਖੜ੍ਹ ਕੇ ਤੁਹਾਡੀ ਕੌਮ ਸਾਥ ਦੇਵੇਗੀ। ਖਡੂਰ ਸਾਹਿਬ ਵਾਸੀਆਂ ਨੇ ਸਾਥ ਦਿੱਤਾ ਕਿ ਨਹੀਂ ਦਿੱਤਾ? ਸਭ ਤੋਂ ਵੱਧ ਦਿੱਤਾ ਤੇ ਫਰੀਦਕੋਟ ਵਾਲਿਆਂ ਨੇ ਵੀ ਦਿੱਤਾ ਸਾਥ। ਤੇ ਹੁਣ ਬਰਨਾਲਿਆਂ ਨੂੰ ਬੇਨਤੀ ਆ ਕਿ ਬਰਨਾਲੇ ਵਾਲੇ ਜਿੰਨੇ ਵੀ ਹਲਕੇ ਪੈਂਦੇ ਨੇ ਬਰਨਾਲੇ ਦੇ ਵਿੱਚ, ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਬੱਚਾ ਬੱਚਾ ਪ੍ਰਣ ਕਰ ਲਓ ਭਾਈ ਬਸੰਤ ਸਿੰਘ ਦੌਲਤਪੁਰ ਨੂੰ ਜਿਹੜੀ ਵੋਟ ਪਾਉਣੀ ਆ। ਉੱਧਰੋਂ ਦੂਜੇ ਪਾਸੇ ਗਿੱਦੜਬਾਹੇ ਦੇ ਲੋਕਾਂ ਨੂੰ ਬੇਨਤੀ ਆ, ਅਪੀਲ ਆ ਸੰਗਤ ਨੂੰ ਕਿ ਭਾਈ ਪ੍ਰਧਾਨ ਮੰਤਰੀ ਬਾਜੇਕੇ ਨੂੰ ਜਿਤਾਉਣਾ। ਤੇ ਬਾਕੀ ਜਿਹੜੇ ਸਿੰਘ ਹੋਰ ਨੇ, ਇੱਕ ਅੱਧਾ ਸਿੰਘ ਦਾ ਜਿਹੜਾ ਹੋਰ ਐਲਾਨ ਕਰ ਦਿਓ ਜਿਹੜੀਆਂ ਬਾਕੀ ਸੀਟਾਂ ਤੇ ਰਹਿੰਦੇ। ਤਾਂ ਹੁਣ ਦੇਖੋ ਫਿਰ ਸਰਕਾਰ ਕੰਬਦੀ ਤੇ ਫਿਰ ਸਰਕਾਰ ਆਪ ਹੀ ਜਿਹੜੀ ਸਹੁੰ ਨਾ ਚੁਕਾਈ ਤਾਂ ਮੈਨੂੰ ਕਹਿ ਦਿਓ, ਭੱਜੀ ਫਿਰੂਗੀ। ਇਸ ਤਰ੍ਹਾਂ ਇਹ ਕਰਨਾ ਪਵੇਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।